ਹੈਲੋ।
ਹਾਂਜੀ, ਆਪੇ ਉਹ ਆਪਣੇ ਨਾਲ ਕਰਾ ਗੱਲ।
ਹੈਲੋ।
ਹਾਂਜੀ ਭਾਜੀ, ਉਹ ਨਾ ਮਹੀਨਾ ਕੁੜੀ ਦੇ ਲਾਗੇ ਵਿਆਹ ਕਰਾ ਕੇ ਆਇਆ ਨੀ ਗਾ, ਤੇ ਮੁੜ ਕੇ ਨਾ ਇਹਨੇ ਮੈਨੂੰ ਦੱਸਿਆ ਵੀ ਮੇਰੇ ਇਸ ਤਰ੍ਹਾਂ ਮੰਮੀ ਮੈਂ ਦਵਾਈ ਖਾਣੀ, ਤੇ ਮੈਂ ਇਹਨੂੰ ਪੁੱਛਿਆ ਕਾਹਦੀ ਪੁੱਤ ਦਵਾਈ ਖਾਣੀ, ਇਹਨੂੰ ਪੁੱਛ ਲਓ ਭਾਵੇਂ ਬੈਠਾ ਜੇ ਲਾਗੇ।
ਅੱਛਾ।
ਅੱਛਾ, ਤੇ ਮੈਂ ਸਮਝਿਆ ਵੀ ਕੁੜੀ ਦੇ ਲਾਗੇ ਗਿਆ ਤੇ ਖਰੇ ਸਰੀਰ ਤੇ ਜ਼ਖਮ ਜ਼ੁਖਮ ਹੋ ਗਏ, ਤੇ ਮੈਂ ਇਹਨੂੰ ਆਖਿਆ ਖਡੂਰ ਸਾਹਿਬ ਤੂੰ ਆ ਜਾ, ਤੇ ਮੈਂ ਕਿਹਾ ਸਾਡੇ ਇੱਥੇ ਡਾਕਟਰ ਬੜਾ ਸਿਆਣਾ ਤੇ ਉਹਨੂੰ ਵਿਖਾਉਂਦੇ ਆ ਵੀ ਜੇ ਜ਼ਖਮ ਹੋ ਗਏ ਤੇ ਤੇਰੇ ਠੀਕ ਹੋ ਜਾਣਗੇ।
ਠੀਕ ਹੈ।
ਇਹਨੇ ਆਖਿਆ ਨਹੀਂ ਮੰਮੀ ਉਹ ਗੱਲ ਨਹੀਂ ਗੀ, ਮੇਰੀ ਹੋਰ ਗੱਲ ਆ।
ਹਾਂਜੀ।
ਫੇਰ ਇਹਨੇ ਕੀਤਾ ਜੇ ਤਾਏ ਨੂੰ ਫੋਨ, ਤੇ ਫੇਰ ਇਹਨੇ ਕੀਤਾ ਭੂਆ ਦੇ ਮੁੰਡੇ ਨੂੰ ਫੋਨ, ਤੇ ਉਹਨਾਂ ਆਖਿਆ ਵੀ ਦਵਾਈ ਖਾ ਬੱਸ ਅੱਡਿਓਂ।
ਅੱਛਾ। ਹਾਂ।
ਫਿਰ ਇਹ ਦਵਾਈ ਲਈ ਕਿਹਾ ਤਿੰਨ ਹਜ਼ਾਰ ਰੁਪਈਏ ਦੀ, ਤਿੰਨ ਹਜ਼ਾਰ ਦੀ ਉਹ ਪ- ਕੁੜੀ ਕੋਲ ਪਰਚੀ ਵੀ ਪਈ ਜੇ, ਦਵਾਈ ਵੀ ਪਈ ਆ, ਸਭ ਕੁਛ ਪਿਆ ਵਾ ਅਲਮਾਰੀ ਦੇ ਵਿੱਚ ਜਿਹੜੀ ਇਹਨੇ ਖਾਧੀ ਆ।
ਅੱਛਾ। ਅੱਛਾ।
ਫੇਰ ਚਲੋ ਇਹਦਾ ਸਰੀਰ ਮਾੜਾ ਮੋਟਾ ਕੋਈ ਠੀਕ ਹੋਇਆ ਤੇ ਇਹ ਕੁੜੀ ਦੇ ਨਾਲ ਸੌਣ ਡੇਢ ਮਹੀਨੇ ਪਿੱਛੋਂ ਇਹ ਕੁੜੀ ਦੇ ਨਾਲ ਸੁੱਤਾ ਵਾ।
ਅੱਛਾ।
ਸੁਹਾਗ ਰਾਤ ਤੇ ਆਪਾਂ ਪਹਿਲੇ ਦਿਨ ਮਨਾਉਂਦੇ ਆ, ਤੇ ਇਹਨੇ ਡੇਢ ਮਹੀਨੇ ਪਿੱਛੋਂ ਕੁੜੀ ਦੇ ਨਾਲ ਮਾੜਾ ਚੰਗਾ ਕੀਤਾ ਤੇ ਚਲੋ ਮਹਾਰਾਜ ਨੇ ਇਹਨੂੰ ਕੋਈ ਬੱਚਾ ਹੋ ਗਿਆ।
ਅੱਛਾ। ਅੱਛਾ।
ਹੁਣ ਕੁੜੀ ਆਂਦੀ ਜੇ ਫੇਰ ਇਹਦਾ ਉਹੀ ਹਾਲ ਆ, ਸਰੀਰ ਇਹਦਾ ਡਿੱਗਾ ਰਹਿੰਦਾ ਵਾ ਤੇ ਤੋਤੀ ਇਹਦੀ ਖੜੀ ਨਹੀਂ ਹੁੰਦੀ। ਤੇ ਇਹ ਆਂਦੀ ਵੀ ਮੈਨੂੰ ਆਂਦਾ ਤੂੰ ਧੱਕ ਧੁੱਕ ਕੇ ਤੇ ਇਦਾਂ ਕਰ। ਤੁਸੀਂ ਮੈਨੂੰ ਦੱਸੋ ਮੁੰਡਾ ਖੁੰਡਾ ਤੇ ਇਹ ਗੱਲਾਂ ਫੱਬਦੀਆਂ ਹੁਣ ਸਾਨੂੰ ਤੇ ਸ਼ਰਮ ਆਉਂਦੀ, ਅਸੀਂ ਤੁਹਾਨੂੰ ਦੱਸਣ ਡਏ ਆ। ਦੱਸੋ ਮੈਨੂੰ ਵੀ ਤੁਹਾਡਾ ਵੀ ਸਰੀਰ ਅਜੇ ਮੇਰੇ ਹਿਸਾਬ ਨਾਲ ਚੰਗਾ ਨਾ, ਇਹ ਕੀ ਕਰਦਾ ਰਿਹਾ ਜਿਹੜੀ ਇਹਨੂੰ ਇੰਨੀ ਕਮਜ਼ੋਰੀ ਹੋਈ ਆ? ਇਹ ਫਿਰ ਹੱਥਾਂ ਨਾਲ ਕਰਦਾ ਰਿਹਾ ਹੋਊਗਾ ਤੇ ਨਾੜਾਂ ਕਮਜ਼ੋਰ ਕਰ ਬੈਠਾ ਵਾ।
ਇਹੋ ਜਿਹਾ ਸਿਆਪਾ ਪਿਆ।
ਭਾਜੀ ਦੱਸੋ, ਸਾਡਾ ਜੀ ਨਹੀਂ ਕਰਦਾ ਤੁਹਾਨੂੰ ਦੱਸਣ ਨੂੰ, ਫਿਰ ਤੁਸੀਂ ਸਾਡੇ ਵੀਰਾਂ ਵਰਗੇ ਜੇ, ਸ਼ਰਮ ਆਉਂਦੀ ਸਾਨੂੰ ਵੀ ਦੱਸਣ ਆਪਣੀਆਂ ਧੀਆਂ ਦੀਆਂ ਇਸ ਤਰ੍ਹਾਂ ਗੱਲਾਂ ਦੱਸਣ ਲੱਗਿਆ ਕਿੱਡੀ ਸ਼ਰਮ ਆਉਂਦੀ ਆ। ਤੁਹਾਡੇ ਘਰ ਵੀ ਧੀ ਆ, ਧੀਆਂ ਹੈਗੀਆਂ, ਤੁਸੀਂ ਦੱਸੋ, ਤੁਸੀਂ ਏਦਾਂ ਦੱਸੋਗੇ ਤੇ ਮਾਵਾਂ ਦਾ ਦਿਲ ਨਹੀਂ ਪਾੜਦਾ? ਭਾਜੀ ਅਸੀਂ ਕਿੱਡੇ ਸ਼ਰਮਿੰਦੇ ਹੋਣ ਡਏ ਆ।
ਨਹੀਂ, ਉਹ ਤੇ ਚਲੋ ਗੱਲ ਠੀਕ ਹੈ, ਪਰ ਕਹਿਣ ਦਾ ਭਾਵ ਆ ਵੀ ਆਪਾਂ ਤਾਂ ਰਹਿਣਾ ਹੀ ਰਲ ਮਿਲ ਕੇ ਤੇ ਚਲੋ ਸਾਰੇ ਕੰਮ ਹੋ ਜਾਂਦੇ ਆ ਤੇ ਹੁਣ ਚਲੋ।
ਭਾਜੀ ਰਲ ਮਿਲ ਕੇ ਤੁਸੀਂ ਮੈਨੂੰ ਦੱਸੋ ਵੀ ਕੁੜੀਆਂ, ਤੁਸੀਂ ਦੱਸੋ ਕੁੜੀ ਨਵੀਂ ਜਵਾਨੀ ਆ, ਕਿ ਸੁੱਟਿਓ ਨਾ ਗੱਲ ਨੂੰ, ਤੇ ਤੁਹਾਨੂੰ ਪਤਾ ਵੀ ਬੁੜੀਆਂ ਦੇ ਵਿੱਚ ਜੋ ਹੁੰਦਾ ਵਾ ਤੇ ਬੰਦੇ ਨੂੰ ਵੀ ਚਾਹੀਦੀ ਆ।
ਨਹੀਂ ਨਹੀਂ, ਗੱਲ ਤਾਂ ਠੀਕ ਹੈ ਤੁਹਾਡੀ।
ਜੇ ਇਹ ਉਹਦੀ ਕਰਦਾ ਹੋਵੇ ਲੋੜ ਪੂਰੀ ਤੇ ਕੁੜੀ ਆਵੇ ਤੇ ਉਹਦੀ ਮੈਨੂੰ ਤਾਂ ਚੁੰਡੀਆਂ ਵੱਢਦਾ ਰਹਿੰਦਾ, ਐਵੇਂ ਖਾਂਦਾ ਰਹਿੰਦਾ, ਤੇ ਗਾੜੀਆਂ ਦੀ ਤੋਤੀ ਇਹਦੀ ਖੜੀ ਨਹੀਂ ਹੁੰਦੀ, ਤੇ ਉੱਥੇ ਆਂਦੀ ਜੇ ਮੈਂ ਲੀੜੇ ਲਾਹੁਣ ਲੱਗਦੀ ਤੇ ਪਹਿਲਾਂ ਹੀ ਇਹਦਾ ਗੰਦ ਥੱਲੇ ਡਿੱਗਾ ਹੁੰਦਾ। ਭਾਜੀ ਕੀ ਮੈਂ ਤੁਹਾਨੂੰ ਗੱਲ ਦੱਸਾਂ, ਮੈਨੂੰ ਤਾਂ ਇੰਨੀ ਸ਼ਰਮ ਆਉਂਦੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਤੇ ਕੀ ਇਹ ਬੁੱਢੀ ਰੱਖੂਗਾ? ਇਹ ਪਹਿਲਾਂ ਦੱਸ ਦਿੰਦਾ ਮੇਰੇ 'ਚ ਕਮਜ਼ੋਰੀ ਆ, ਜਾਂ ਆਪਣਾ ਇਲਾਜ ਕਰਾਉਂਦਾ ਜਾਂ ਕੁਛ ਕਰਦਾ ਤੇ ਫੇਰ ਵਿਆਹ ਕਰਾਉਂਦਾ। ਹੈਂ, ਇਹ ਤੁਸੀਂ ਅੰਦਰ ਸੁੱਤੇ ਰਹੇ ਦੋਵੇਂ ਜੀ, ਤੇ ਇਹ ਦੋਵੇਂ ਇਹੋ ਕੰਮ ਕਰਦੇ ਜੇ, ਦੂਜਾ ਵੀ ਇਹੋ ਕੰਮ ਕਰਦਾ, ਤੇ ਇਹਨਾਂ ਨੂੰ ਸ਼ਰਮ ਨਹੀਂ ਹੈਗੀ। ਤੇ ਹੁਣ ਇਹ ਕਹਿੰਦੇ ਆ ਵੀ ਕੁੜੀ ਮਾੜੀ ਆ, ਤੇ ਕੁੜੀ ਮਾੜੀ ਫਿਰ ਗਾਲਾਂ ਹੀ ਕੱਢਣੀਆਂ ਜਦੋਂ ਤੂੰ ਐਵੇਂ ਚੁੰਡੀਆਂ ਵੱਢੀ ਜਾਏਂਗਾ ਤੇ ਪੱਲੇ ਤੇਰੇ ਕੱਖ ਹੈ ਨੀ ਗਾ। ਹੁਣ ਅਸੀਂ ਇੱਥੇ ਬੰਦਿਆਂ ਜਾ ਕੇ ਕੀ ਕਹੀਏ ਤੁਹਾਨੂੰ?
ਨਹੀਂ, ਉਹ ਤਾਂ ਗੱਲ ਠੀਕ ਹੈ, ਪਰ ਹੁਣ ਆਪਾਂ ਕੀ ਕਰ ਸਕਦੇ? ਤੁਹਾਡੀ ਵੀ ਗੱਲ ਠੀਕ ਹੈ, ਫਸੇ ਕਹੋ ਤੁਸੀਂ ਤੇ ਮੈਂ ਨਹੀਂ ਨਹੀਂ ਨਹੀਂ
ਤੇ ਭਾਜੀ ਤੁਸੀਂ ਦੱਸੋ ਕੁੜੀ ਦੇ ਵੀ ਪੂਰੀ ਜਵਾਨੀ ਆ ਤੇ ਕੁੜੀ ਕਿਸ ਤਰ੍ਹਾਂ ਕੱਢੂਗੀ? ਆਪਾਂ ਤਾਂ ਬੁੱਢੇ ਵਾਰੇ ਹੋਏ ਇਹ ਕੰਮ ਕਰਦੇ ਆ, ਤੇ ਇਹ ਅਜੇ ਤੀਹਾਂ ਬੱਤੀਆਂ ਤੇਤੀਆਂ ਸਾਲਾਂ ਦਾ, ਤੇ ਕਿੱਥੇ ਗੱਲ ਜਾਊਗੀ?
ਨਹੀਂ, ਗੱਲ ਤਾਂ ਠੀਕ ਹੈ, ਹੁਣ ਆਪਾਂ ਕੀ ਕਰ ਸਕਦੇ ਦੱਸੋ, ਮੇਰਾ ਕੀ ਕਸੂਰ ਆ ਹੁਣ?
ਤੇ ਇਹਨੂੰ ਮੈਂ ਮੈਂ ਗਾਲਾਂ ਕੱਢਦੀ ਇਸੇ ਕਰਕੇ ਵੀ ਤੂੰ ਆਪਣਾ ਇਲਾਜ ਕਰਾ। ਚੱਲ ਜੇ ਤੈਨੂੰ ਮਹਾਰਾਜ ਨੇ ਤੇਰੀ ਕਿਤੇ ਦਵਾਈ ਖਾਧੀ ਆ, ਮਾੜਾ ਮੋਟਾ ਤੇਰਾ ਕਿਤੇ ਹੋਇਆ ਤੇ ਤੈਨੂੰ ਮਹਾਰਾਜ ਨੇ ਜੀ ਦੇਤਾ, ਤੇ ਤੂੰ ਆਖ ਮੇਰਾ ਘਰ ਵਸ ਗਿਆ। ਤੇ ਤੂੰ ਹੁਣ ਭਾਜੀ ਵੇਖੋ, ਜੇ ਆਪ ਤੂੰ ਇਹੋ ਜਿਹਾ ਕੰਮ ਕਰੇਂਗਾ ਨਾ ਤੇ ਰਾਤ ਸਾਰੀ ਕੁੜੀ ਨੂੰ ਤੂੰ ਚੂੰਡੀਆਂ ਵੱਢਦਾ ਰਹੇਂਗਾ ਤੇ ਸੌਣਾ ਨਹੀਂ ਹੁੰਦਾ।
ਤੁਸੀਂ ਧੀ ਬਾਰੇ ਸੋਚਿਓ, ਤੁਹਾਡੀ ਧੀ ਲੱਗਦੀ ਆ।
ਨਹੀਂ, ਉਹ ਠੀਕ।
ਤੇ ਤੁਸੀਂ ਮੈਨੂੰ ਦੱਸੋ, ਐਵੇਂ ਤਾਂ ਨਹੀਂ ਨਾ ਚੁੰਡੀਆਂ? ਜੇ ਚੱਲ ਅੱਛਾ ਜੇ ਗੱਲ ਕੀਤੀ ਭਾਜੀ ਘੰਟਾ ਖੰਡ ਤੁਸੀਂ ਆਪਣੀ ਰੌਣਕ ਮੇਲਾ ਕਰੋ ਤੇ ਤੂੰ ਵੀ ਸੌਂ ਜਾ ਤੇ ਉਹ ਵੀ ਸੌਂ ਜੇ। ਜਦੋਂ ਇਹਨੇ ਅੰਤਰੇ ਦੇ ਪੱਲੇ ਕੱਖ ਹੈਗਾ ਨਹੀਂ ਤੇ ਸਾਰੀ ਰਾਤ ਉਹਦੀ ਮੈਨੂੰ ਕਦੀ ਬੁੰਡ ਚ ਉਂਗਲਾਂ ਦਿੰਦਾ ਰਹਿੰਦਾ, ਕਦੀ ਮੇਰੀ ਚੁੰਡੀਆਂ ਵੱਢਦਾ ਰਹਿੰਦਾ, ਤੇ ਦੱਸੋ ਇਹ ਕੋਈ ਗੱਲ ਤਾਂ ਨਹੀਂ ਨਾ ਹੈਗੀ ਫਿਰ।
ਹਾਂਜੀ ਹਾਂਜੀ। ਨਹੀਂ, ਉਹ ਤਾਂ ਗੱਲ ਠੀਕ, ਪਰ ਹੁਣ ਆਪਾਂ ਕੀ ਕਹਿ ਸਕਦੇ ਹੁਣ ਇਹ ਗੱਲ ਤੇ ਚਲੋ ਇਹਦੀ ਇਹਦੀ ਗਲਤੀ ਤੇ ਉਹ ਕਹਿੰਦਾ ਮੈਂ।
ਭਾਜੀ ਫਿਰ ਸਾਨੂੰ ਵੀ ਦੱਸੋ ਨਾ ਅਸੀਂ ਕੀ ਕਰੀਏ। ਅਸੀਂ ਤੁਹਾਡੇ ਸਾਹਮਣੇ ਭਾਜੀ ਕਿੰਨੀਆਂ ਰੀਝਾਂ ਨਾਲ ਵਿਆਹ ਕੀਤਾ, ਸਾਨੂੰ ਹੁਣ ਥਾਂ ਦੀ ਵੀ ਕੋਈ ਗੱਲ ਨਹੀਂ ਵੀ ਚੱਲ ਲੜਾਈ ਤੇ ਇਹਨਾਂ ਦੀ ਹੋਰ ਗੱਲਾਂ ਦੀ ਆ ਤੇ ਗੱਲਾਂ ਪਾਂਡੀਆਂ ਹੋਰ, ਨਾਲੇ ਤੁਹਾਨੂੰ ਬੁਰੇ ਬਣਾਉਣ ਡਏ, ਨਾਲੇ ਸਾਨੂੰ ਬਣਾਉਣ ਡਏ ਤੇ ਨਾਲੇ ਲੋਕਾਂ ਨੂੰ ਬਣਾਉਣ ਡਏ।
ਹਾਂਜੀ। ਨਹੀਂ ਤੇ ਅਸੀਂ ਨਹੀਂ ਗੱਲ ਤਾਂ ਫਿਰ ਇਹ ਹੁਣ ਆਪਾਂ ਕੀ ਕਰੀਏ? ਜਿਹਨੇ ਕਿਹਾ ਭੈਣ ਚੋਦ ਕਿਹਾ ਦਵਾਈ ਖਾ।
ਕਰੀਏ ਤੁਸੀਂ ਹੁਣ ਦੱਸੋ ਫਿਰ ਕੀ ਕਰੀਏ ਇਹਨੂੰ? ਇਹਦੇ ਛਿੱਤਰ ਮਾਰੋ ਮੂੰਹ ਤੇ ਵੀ ਕੰਜਰਾ ਤੈਨੂੰ ਕੀ ਅੱਗ ਲੱਗੀ, ਤੂੰ ਨਾੜਾਂ ਕਮਜ਼ੋਰ ਕਰ ਲਈਆਂ ਆਪਣੀਆਂ।
ਨਹੀਂ, ਉਹ ਤਾਂ ਗੱਲ ਠੀਕ ਹੈ ਤੁਹਾਡੀ।
ਹੈਂ ਫਿਰ ਜੇ ਕੋਈ ਜੇ ਕੁੜੀ ਆਂਦੀ ਵੀ ਜੇ ਮੈਂ ਸੌਂ ਜਾਂਦੀ ਤੇ ਤਾਂ ਵੀ ਰਿਸ਼ਤੇਦਾਰਾਂ ਨੂੰ ਸਾਰੀ ਗੱਲ ਦੱਸਦਾ, ਜੇ ਮੈਂ ਨਹੀਂ ਸੌਂਦੀ ਤਾਂ ਵੀ। ਭਾਜੀ ਘਰ ਦੀਆਂ ਗੱਲਾਂ ਦੱਸੋ ਸਾਰੀਆਂ ਆਪਾਂ ਡਿਟੇਲਾਂ ਦੱਸੀਏ ਤੇ ਕਿੱਡੀ ਕੁ ਆਪਣੀ ਗੱਲ ਆ ਚੌਧਰੀ ਦੀ। ਤੂੰ ਦੱਸ ਜੇ ਤੂੰ ਚੰਗਾ ਜੇ ਤੁਸੀਂ ਮਾੜੇ ਤੇ ਤੂੰ ਆਪਣੀਆਂ ਸਾਰੀਆਂ ਮਾਸੜਾਂ ਦਾ ਸਾਰੀ ਗੱਲ ਮੈਨੂੰ ਦੱਸਦਾ ਵੀ ਕੁੜੀ ਅੱਜ ਮੇਰੇ ਨਾਲ ਸੁੱਤੀ ਨਹੀਂ, ਅੱਜ ਮੈਂ ਬੁਣ ਤੇ ਚੁੰਡੀ ਵੱਢੀ। ਭਾਜੀ ਮੈਂ ਫੋਨ ਕੀਤਾ ਸੀ, ਕਹਿੰਦਾ ਜਿੰਨੀ ਗੱਲ ਸਾਰੀ ਇਹ ਦੱਸਦਾ, ਇਹਨੂੰ ਛਿੱਤਰ ਮਾਰੋ ਵੀ ਸ਼ਰਮਿੰਦਿਆ। ਤੁਸੀਂ ਦੱਸੋ ਤੁਸੀਂ ਵੀ ਘਰ 'ਚ ਜਾਂ ਸੌਂਦੇ ਜਾਂ ਨਹੀਂ ਸੌਂਦੇ ਤੇ ਲੋਕਾਂ ਨੂੰ ਦੱਸਦੇ ਫਿਰਦੇ ਜੇ।
ਨਹੀਂ, ਇਹ ਗੱਲ ਦੱਸੀ ਦੀ ਨਾ ਕੀਤੀ ਹੈ ਕਿਸੇ ਨੇ।
ਭਾਜੀ ਇਹਨੂੰ ਪੁੱਛੋ, ਮੁੰਡੇ 'ਚ ਬੜੀ ਗਲਤੀਆਂ ਜੇ ਭਾਜੀ। ਚਲੋ ਇੱਕ ਤੇ ਵੇਖੋ ਤੁਸੀਂ ਖਾਂਦਾ ਪੀਂਦਾ ਵੇਖੋ ਇਹਨੂੰ ਕਿਸ ਤਰ੍ਹਾਂ ਖਾਂਦਾ, ਕਾਹਲੀ ਕਾਹਲੀ ਕਾਹਲੀ, ਇਹਨੂੰ ਅਸੀਂ ਅਕਲ ਹੀ ਦਿੰਦੇ ਹਾਂ।
ਉਹ ਕਈ ਦਾ ਤੁਹਾਡੀ ਗੱਲ ਠੀਕ ਹੈ, ਪਰ ਆਪਾਂ ਇਹ ਤਾਂ ਕਹਿਣਾ ਵੀ ਕਿਹਾ ਵੀ ਤੂੰ ਜਾ ਕੇ ਉੱਥੇ ਖਾ, ਤੇ ਇੱਥੇ ਕਹਿਣਾ ਇਹਨੇ ਇਹੋ ਗੱਲ ਕੀਤਾ ਵੀ ਰਮਾਨ ਆਪਣਾ ਕੰਮ ਕਰ, ਜੋ ਖਾਣਾ ਖਾ ਜਾਂ ਕਰ। ਉਹ ਗੱਲ ਤੁਹਾਡੀ ਠੀਕ, ਪਰ ਅਸੀਂ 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 ਸਿਖਾ ਕੇ ਤਾਂ ਫਿਰ ਪਰ ਉਹ ਆਦਤ ਜਿੱਦਾਂ ਕਿਸੇ ਦੇ ਪਈ ਹੁੰਦੀ ਉਹ ਨਹੀਂ ਬੰਦੇ ਦੀ ਜਾਂਦੇ।
ਭਾਜੀ ਖਾਵੇ ਜਿੱਦਾਂ ਮਰਜ਼ੀ ਖਾਵੇ ਹਾਂ ਤੇ ਪਰ ਸਹਿਜ ਮਤੇ ਨਾ ਖਾਵੇ। ਬਸ ਮੈਂ ਤੇ ਕੁੜੀ ਨੂੰ ਇਹੋ ਆਨੀ ਆਦਤਾਂ ਪਈਆਂ ਨੂੰ ਮਾੜੀਆਂ।
ਹੁਣ ਬੰਦਾ ਅਸੀਂ ਅਸੀਂ ਆਪ ਆਹੋ, ਪਹਿਲਾਂ ਤਾਂ ਕਿਹਾ ਇਹ ਨਾ ਕਰਾ ਸਿਆਪਾ ਆਪਣਾ ਤੇ ਮੁੜ ਕੇ ਮੈਂ ਰੋਂਦਾ ਸੀ ਉਦੋਂ ਤਾਂ, ਹੁਣ ਕਰਾਤਾ ਤੇ ਹੁਣ ਦੂਜੇ ਪਾਸੇ ਹੋ ਗਿਆ।
ਤੇ ਭਾਜੀ ਇਹਦੇ ਪੱਲੇ ਕੱਖ ਨਹੀਂ ਜੇ ਹੈਗਾ। ਤੇ ਫਿਰ ਵੀ ਵੇਖ ਲੈ ਮੇਰੀ ਧੀ ਆਂਦੀ ਚੱਲ ਮੈਂ ਦਿਨ ਕੱਟ ਲੂੰ ਤੇ ਪਰ ਮੈਨੂੰ ਸਤਾਵੇ ਨਾ, ਜੇ ਮੈਂ ਇਹਦੇ ਲਾਗੇ ਪੈ ਜਾਂਦੀ ਤੇ ਸਾਰੀ ਰਾਤ ਆਂਦੀ ਕਦੀ ਮੇਰੇ ਮੰਮਿਆਂ ਤੇ ਚੁੰਡੀਆਂ, ਕਦੀ ਮੇਰੇ ਚਿੱਤੜਾਂ ਤੇ ਚੁੰਡੀਆਂ, ਕਦੀ ਮੇਰੇ ਮੂੰਹ ਤੇ ਦੰਦੀਆਂ। ਦੱਸਾਂ ਮੈਨੂੰ ਕੀ ਧੀ ਭੈਣ ਕਰੇ? ਮੈਨੂੰ ਦੱਸ ਫਿਰ।
ਨਹੀਂ, ਉਹ ਗੱਲ ਠੀਕ ਹੈ, ਉਹ ਗੱਲ ਠੀਕ ਹੈ।
ਮੇਰੀ ਗੱਲ ਸੁਣ, ਰੌਣਕ ਮੇਲਾ ਭਾਜੀ ਚੱਲ ਤੁਸੀਂ ਨੀ ਤੁਸੀਂ ਨੀ ਕਰਦੇ ਰਹੇ, ਆਪਾਂ ਨੀ ਕਰਦੇ ਰਹੇ।
ਨਹੀਂ ਨਹੀਂ, ਉਹ ਗੱਲ ਠੀਕ ਹੈ ਤੁਹਾਡੀ, ਪਰ ਹੁਣ ਆਪਾਂ ਕੀ ਕਰੀਏ ਦੱਸੋ ਯਾਰ, ਵੀ ਮੈਨੂੰ ਆਦਾ ਡੈਡੀ ਆਹ ਕਰ।
ਭਾਜੀ ਫਿਰ ਤੁਸੀਂ ਦੱਸੋ ਨਾ ਵੀ ਸਾਡੀ ਤੇ ਜ਼ਿੰਦਗੀ ਖਰਾਬ ਹੋ ਗਈ ਨਾ ਧੀ ਭੈਣ ਦੀ।
ਨਹੀਂ, ਉਹ ਗੱਲ ਤੇ ਸਾਡੀ ਹੋਈ ਗੱਲ ਫਿਰ ਉੱਥੇ ਹੈਗੀ, ਭਾਵੇਂ ਕੋਈ ਬੰਦਾ ਕਰਦਾ ਨਹੀਂ ਕਰਦਾ, ਚਲੋ ਗੱਲ ਤੁਹਾਡੀ ਸਾਰੀਆਂ ਮੰਨਦਾ, ਪਰ ਕਹਿੰਦਾ ਭਾਵੇਂ ਜ਼ਿ- ਜ਼ਿੰਦਗੀ ਦੋਵਾਂ ਘਰਾਂ ਦੀ ਹੁੰਦੀ, ਇੱਕ ਦੀ ਨਹੀਂ ਹੁੰਦੀ ਕਦੀ ਵੀ। ਹੁਣ ਅਸੀਂ ਇਹਨੂੰ ਗੱਲ ਕਵਾਂਗੇ ਤੇ ਮੈਂ
ਨਹੀਂ ਦੱਸੋ ਫਿਰ ਹੁਣ ਮੇਰੀ ਗੱਲ ਸੁਣੋ, ਅਸੀਂ ਤਾਂ ਤੁਹਾਨੂੰ ਕਮੀਆਂ ਦੱਸਤੀਆਂ ਜੇ ਵੀ ਕੁੜੀ ਇਸੇ ਗੱਲੋਂ ਲੜਦੀ ਜੇ। ਜੇ ਕੁੜੀ ਆਂਦੀ ਮੇਰੇ ਨਾਲ ਇੱਕ ਗੱਲ ਕਰਦਾ, ਉਹਨੂੰ ਦਸ ਦਸ ਵਾਰ ਮੈਨੂੰ ਪੁੱਛਦਾ। ਭਾਜੀ ਵੇਖ ਪੜ੍ਹਿਆ ਲਿਖਿਆ ਬੰਦੇ ਦਾ ਮਤਲਬ ਹੁੰਦਾ ਵੀ ਤੂੰ ਮੈਨੂੰ ਦੱਸਤੀ ਗੱਲ, ਤੁਸੀਂ ਕਿੰਨਾ ਕੁ ਵਾਧੂ ਬੋਲਦੇ ਜੇ
ਮੈਂ ਪਰ ਲੋੜ ਹੀ ਨਹੀਂ ਕੋਈ ਆਪਾਂ ਫਿਰ ਜਿਹੜਾ ਮਾਸਾ ਬੋਲੀ ਦਾ ਉਹ ਵੀ ਬੰਦ ਕਰਨਾ ਤੇ।
ਹੈਂ? ਚੱਲ ਜੇ ਜੇ ਇਹਨੇ ਚੀਜ਼ ਪੁੱਛੀ, ਮੇਰੀ ਗੱਲ ਸੁਣ, ਇਹਨੇ ਚੀਜ਼ ਪੁੱਛੀ ਉਹ ਦੱਸ ਦੇਵੇ, ਉਹਨੇ ਕਿਹਾ ਵੀ ਸੌਦਾ ਪਾਣੀ ਲਿਆ ਦੇ ਤੇ ਇਹ ਲਿਆ ਦੇ। ਵੇਖ ਭਾਜੀ ਪੰਜ ਪੰਜ ਗੇੜੇ ਲਾਉਂਦਾ ਤੇ ਨਹੀਂ ਚੀਜ਼ ਲਿਆਉਂਦਾ, ਫਿਰ ਧੀ ਭੈਣ ਨੇ ਆਪ ਹੀ ਜਾਣਾ। ਜੇ ਲਿਆ ਕੇ ਦੇਵੇ ਤੇ ਇਹ ਉਹ ਕਿਉਂ ਜਾਵੇ? ਪਹਿਲੋਂ ਆਂਦੀ ਮੈਂ ਇਹਨੂੰ ਘਲਾਉਂਦੀ ਸੌਦਾ ਲੈਣ, ਜਦੋਂ ਨਹੀਂ ਲੈ ਕੇ ਆਂਦੀ ਦਸ ਗੇੜੇ ਵੀ ਹੁੰਦਾ ਤਾਂ ਵੀ ਨਹੀਂ ਲਿਆਉਂਦਾ ਜੀ।
ਨਹੀਂ, ਠੀਕ ਹੈ। ਅੱਛਾ ਜੀ।
ਦੱਸੋ। ਅਸੀਂ ਭਾਜੀ ਝੂਠ ਨਹੀਂ ਮਾਰਦੇ, ਨਾ ਹੀ ਤੁਹਾਡੇ ਨਾਲ ਝੂਠਾ ਇਲਜ਼ਾਮ ਲਾਉਣਾ ਚਾਹੁੰਦੇ ਆ, ਤੇ ਸਿਰਫ ਇਹੋ ਕਮੀ ਜੇ।
ਨਹੀਂ ਨਹੀਂ ਚਲੋ ਇੱਕ ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਚਲੋ ਉਹ ਤੁਹਾਡੀ ਗੱਲ ਠੀਕ ਹੈ, ਅੱਜ ਚਲੋ ਤੁਹਾਡਾ ਜਦੋਂ ਮਹੀਨਾ ਦਾ ਆਪਣੇ ਕੋਲ ਰਹੇ ਕੋਈ ਨਾ ਚੀਜ਼ ਲਿਆਂਦੀ, ਕੋਈ ਰੋਟੀ ਪਾਣੀ ਖਾਂਦੇ ਰਹੇ, ਮੈਂ ਵੀ ਆਪਣੇ ਰਮਾਨ ਨਾਲ ਜੋ ਹੁੰਦਾ ਕਰੀ ਜਾਓ, ਰੋਟੀ ਪਾਣੀ ਖਾਈ ਜਾਓ, ਤੁਹਾਨੂੰ ਕੋਈ ਇਹੋ ਜਿਹੀ ਕਿ ਦੀ ਲੋੜ ਨਹੀਂ।
ਭਾਜੀ ਰੋਟੀ ਪਾਣੀ ਦੀ ਕੁੜੀ ਆਂਦੀ ਕੋਈ ਕਮੀ ਨਹੀਂ, ਮੇਰੇ ਸਹੁਰੇ ਨੇ ਵੀ ਨਹੀਂ ਰਹਿਣ ਦਿੱਤੀ ਕੋਈ ਕਮੀ, ਤੁਹਾਡੀ ਇਹ ਨਹੀਂ ਗੱਲ ਆਂਦੀ।
ਮੈਂ ਇਸੇ ਕਰਕੇ ਮੇਰੇ ਪਹਿਲਾਂ ਮੇਰੀ ਗੱਲ ਮੇਰੀ ਗੱਲ ਸੁਣੋ, ਤਦੇ ਮੈਂ ਤਦੇ ਮੈਂ ਕੋਠੇ ਵੱਖਰਾ ਰੱਖਿਆ ਵੀ ਤੁਸੀਂ ਅਰਮਾਨ ਨਾਲ ਜੋ ਮਰਜ਼ੀ ਕਰੋ, ਰੋਟੀ ਪਾਣੀ ਖਾਓ, ਨਾ ਕੋਈ ਇਹਦੀ ਚੀਜ਼ ਦੀ ਲੋੜ ਹੈ ਲਿਆਉਂਦੀ ਤੇ ਨਾ ਮੈਂ ਤੁਹਾਡੇ ਕੋਲ ਮੰਗਾਵਾਂਗਾ, ਇਸੇ ਅਰਮਾਨ ਨਾਲ ਖਾਈ ਜਾਓ ਚੁੱਪ ਕਰਕੇ।
ਉਹ ਤੇ ਚਲੋ ਭਾਜੀ, ਚਲੋ ਮੇਰੀ ਗੱਲ ਸੁਣੋ, ਉਹ ਵੀ ਤੁਸੀਂ ਹੋਰ ਸੁੱਟੋ ਗੱਲ ਨੂੰ।
ਤੇ ਹੁਣ ਇਹ
ਦੇਖੋ ਜਦੋਂ ਹਰਮਨ ਵਿਆਹਿਆ ਗਿਆ, ਇੱਕ ਗੱਲ ਸੁੱਟਿਓ ਨਾ, ਹਰਮਨ ਵਿਆਹਿਆ ਗਿਆ ਤੇ ਦੋ ਚੌਂ ਸਾਲਾਂ ਨੂੰ ਇਹਨਾਂ ਅੱਡ ਨਹੀਂ ਹੋਣਾ, ਫੇਰ ਨਹੀਂ ਇਹਨਾਂ ਆਪਣਾ ਸਿਲਸਿਲੇ ਚੁੱਕਣੇ
ਜੇ ਤਿੰਨ ਹਜ਼ਾਰ ਦੀ ਦਵਾਈ ਖਾਧੀ। ਹਾਂਜੀ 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 ਤੇ ਚੁੱਕਣੇ ਤੇ ਪੈਣਾ ਹੀ ਆ। ਹਾਂ, ਮੈਂ ਸਾਰੀ ਉਮਰ ਦਾ ਠੇਕਾ ਰੱਖਿਆ।
ਹੈਂ। ਤੇ ਇਹ ਰੋਂਦਾ ਵਾ ਵੀ ਮੇਰਾ ਪਿਓ ਖਰਚਾ ਕਰੇ ਤੇ ਮੈਂ ਖਾਵਾਂ, ਤੇ ਭਾਜੀ ਪੈਰਾਂ ਤੇ ਖੜਾ ਹੋਣਾ ਬਹੁਤ ਜ਼ਰੂਰੀ ਹੁੰਦਾ ਵਾ
ਨਹੀਂ ਉਹ ਠੀਕ ਹੈ ਤੁਹਾਡੀ ਗੱਲ,
ਹੈਂ। ਫਿਰ ਵੇਖ ਕੇ ਇਹਨੂੰ ਮੈਂ ਆਖਿਆ ਜੇ ਤੂੰ ਨਹੀਂ ਨਾ ਤੇਰੀ ਮੱਤ ਟਿਕਾਣੇ ਹੈਗੀ, ਤੇ ਭਾਜੀ ਵੇਖੋ ਅਸੀਂ ਰੱਜੇ ਪੁੱਜੇ ਆ, ਸਾਡਾ ਧੀਆਂ ਦਾ ਪੈਸਾ ਖਾਣਾ ਇੱਕ ਜ਼ਹਿਰ ਆ। ਤੇ ਮੇਰੀ ਗੱਲ ਸੁਣ, ਮੈਂ ਆਖਿਆ ਕੁੜੀ ਨੂੰ ਤੂੰ ਬਾਰਾਂ ਹਜ਼ਾਰ ਪੁੱਤ ਲੈਣਾ ਨਾ, ਤੂੰ ਆਂਦਾ ਨਾ, ਇਹ ਪਤਾ ਕੀ ਆਂਦਾ ਜੇ ਜਦੋਂ ਹੈ ਨਾ ਹੀ ਪਾਈ ਛੱਡਦਾ, ਮੇਰੇ ਕੋਲ ਹੈਗਾ ਕੁਛ ਨਹੀਂ, ਮੈਂ ਕੁਛ ਕਰ ਨਹੀਂ ਸਕਦਾ।
ਨਹੀਂ ਉਹ ਠੀਕ ਹੈ। ਹਾਂਜੀ
ਭਾਜੀ ਬਹੁਤਾ ਕਹੀਏ ਬਹੁਤਾ ਹੋਵੇ
ਹਾਂ ਠੀਕ ਹੈ।
ਹੈਂ। ਮੈਂ ਆਖਿਆ ਤੂੰ ਬਾਰਾਂ ਹਜ਼ਾਰ ਲੈਣਾ ਨਾ ਤੇ ਤੂੰ ਅੱਠ ਹਜ਼ਾਰ ਹੀ ਕੁੜੀ ਨੂੰ ਦੇਈ ਜਾ ਤੇ ਚਾਰ ਹਜ਼ਾਰ ਪੁੱਤ ਤੂੰ ਰੱਖੀ ਜਾ, ਕੁੜੀ ਆਪਣਾ ਲੀੜਾ ਬਣਾਵੇ, ਕੁੜੀ ਆਪਣਾ ਸੌਦਾ ਲਿਆਵੇ, ਕੁੜੀ ਜਮ੍ਹਾਂ ਕਰ ਲੇ, ਕੁੜੀ ਜੋ ਮਰਜ਼ੀ ਕਰ ਲੇ ਹੈਂ।
ਹਾਂਜੀ ਹਾਂ ਠੀਕ।
ਤੇ ਤਾਂ ਵੀ ਇਸ ਗੱਲ ਤੇ ਨਹੀਂ ਆਉਂਦਾ, ਮੈਂ ਪੈਸੇ ਨਹੀਂ ਦੇਣੇ।
ਨਹੀਂ ਤੇ ਨਹੀਂ ਨਹੀਂ ਜੇ ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਇਹਦਾ ਅੱਠ ਹਜ਼ਾਰ ਦੇ ਦਾਂਗੇ ਤੇ ਫਿਰ ਇਹਦਾ ਸਮਾਨ ਤਿਆਰ ਹੋ ਜੂਗਾ।
ਭਾਜੀ ਤੁਸੀਂ ਵੇਖਿਓ, ਭਾਜੀ ਤੁਸੀਂ ਵੇਖਿਓ, ਭਾਜੀ ਤੁਹਾਨੂੰ ਥਾਂ ਵੀ ਬਣਾ ਕੇ ਵਿਖਾਵਾਂਗੇ।
ਫਿਰ ਗੱਲ ਤਾਂ ਹੋ ਗਈ ਨਾ, ਪੈਸੇ ਪਹਿਲਾਂ ਨਹੀਂ, ਪਹਿਲਾਂ ਫਿਰ ਤਿੰਨ ਮਹੀਨਾ ਲਾਗੇ ਲੱਗਾ। ਨਹੀਂ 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 ਬੰਦ ਨੂੰ ਸਭ ਕੁਝ ਜ਼ਿਆਦਾ ਬੰਦ ਨਾ, ਤੁਸੀਂ ਕਹਿੰਦੇ ਮਹੀਨਾ ਲਾਗੇ ਲੱਗਾ, ਉਦੋਂ ਕੰਮ ਸਹੀ ਸੀ ਤੇ ਹੁਣ ਤੇ ਕਹਿੰਦੇ ਪੈਸੇ ਦੇ ਰਾਤ ਹਜ਼ਾਰ ਤੇ ਕੰਮ ਸਹੀ ਹੋ ਜੂਗਾ ਤੁਹਾਡਾ।
ਭਾਜੀ ਹੁਣ ਕੁੜੀ ਨੂੰ ਕਿੱਥੇ ਭਾਈਏ ਦੱਸੋ ਮੈਨੂੰ ਬੱਚਾ ਆਉਣ ਵਾਲਾ।
ਨਹੀਂ ਅਸੀਂ ਮੁੰਡੇ ਕਿੱਥੇ ਭਾਈ ਇਹ ਗੱਲ ਤੇ ਫਿਰ ਗੱਲ ਤੇ ਦੋਵਾਂ ਦੀ ਆ ਤੇ ਵੱਧ ਕੇ ਸਾਰੇ।
ਭਾਜੀ ਤੇ ਕੁੜੀ ਨੂੰ ਨਿਆਣਾ ਹੋਣ ਵਾਲਾ ਤੇ ਕਿੱਥੇ ਕੌਣ ਖੜੂ ਕੁੜੀ ਮੇਰੀ?
ਨਹੀਂ ਉਹ ਤਾਂ ਗੱਲ ਠੀਕ ਹੈ, ਤਾਂ ਅਸੀਂ ਅਸੀਂ ਵੀ ਹੁੰਦੇ ਵਿੱਚ ਤੁਹਾਡੇ ਨਾਲ ਕਰਕੇ।
ਅੱਗੋਂ ਤੁਸੀਂ ਜਿੱਦਾਂ ਕਰਨੀ, ਮੇਰਾ ਘਰ ਵਾਲਾ ਦਾ ਜਿੱਦਾਂ ਉਹਨਾਂ ਕਰਨੀ ਉਦਾਂ ਹੀ ਕਰਨਾ। ਮੈਂ ਅਜੇ ਆਹ ਗੱਲ ਆਪਣੇ ਘਰ ਵਾਲੇ ਨੂੰ ਨਹੀਂ ਦੱਸੀ ਕਿ ਮੁੰਡੇ ਦੇ ਪੱਲੇ ਕੱਖ ਨਹੀਂ ਹੈਗਾ। ਸਿਰਫ ਅਜੇ ਤੇ ਗੱਲ ਮਤਲਬ ਇਹੋ ਚੱਲਣ ਡਈ ਆ ਵੀ ਕੁੜੀ ਸੌਦਾ ਮੰਗਦੀ ਆ ਤੇ ਨਹੀਂ ਲਿਆ ਕੇ ਦਿੰਦਾ, ਆਂਦਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਅੱਛਾ ਜੀ। ਹਾਂਜੀ।
ਅਜੇ ਤੇ ਗੱਲ ਇਹੋ ਚੱਲਣ ਡਈ ਆ।
ਅੱਛਾ
ਤੇ ਹੁਣ ਤੇ ਕੁੜੀ ਨੇ ਮੈਨੂੰ ਕੱਲ੍ਹ ਪਰਸੋਂ ਇਹ ਗੱਲ ਦੱਸੀ, ਮੈਂ ਵਿਚੋਲੀ ਨਾਲ ਵੀ ਇਹ ਗੱਲ ਕੀਤੀ ਆ। ਕੁੜੀ ਆਂਦੀ ਵੀ ਮਹੀਨਾ ਪੂਰਾ ਨਹੀਂ ਮੇਰੇ ਲਾਗੇ ਆਇਆ ਤੇ ਦਵਾਈ ਦੀਆਂ ਪਰਚੀਆਂ, ਦਵਾਈ ਮੇਰੇ ਕੋਲ ਪਈ ਆ, ਜੇ ਡਾਕਟਰ ਕੋਲ ਲਿਆਉਂਦਾ ਰਿਹਾ ਬਸ।
ਅੱਛਾ।
ਆ ਤੁਹਾਡੇ ਸਾਹਮਣੇ ਹੁਣ ਮੈਂ ਗੱਲ ਕਰਨ ਡਈ ਹਾਂ ਨਾ, ਸੱਚਾ ਹੁੰਦਾ ਤੇ ਬੰਦਾ ਜਵਾਬ ਦਿੰਦਾ ਉਸੇ ਵੇਲੇ।
ਹਾਂਜੀ ਹਾਂਜੀ
ਭਾਜੀ ਸਾਨੂੰ ਝੂਠ ਮਾਰਦੀ ਕੋਈ, ਤੁਸੀਂ ਇਹਨੂੰ ਟੈਸਟ ਕਰਾ ਲਓ, ਡਾਕਟਰ ਨੂੰ ਵਿਖਾ ਲਓ, ਤੁਹਾਨੂੰ ਆਪੇ ਪਤਾ ਲੱਗ ਜੂਗਾ।
ਹਾਂਜੀ ਹਾਂਜੀ ਹੋਰ ਠੀਕ ਹੈ ਤੁਹਾਡੀ ਗੱਲ।
ਅਸੀਂ ਕੋਈ ਝੂਠ ਥੋੜ੍ਹੀ ਮਾਰ ਕੇ ਲੈਣਾ। ਇਹਨੂੰ ਪੁੱਛੋ ਵੀ ਤੇਰੇ ਵਿੱਚ ਆਹ ਗੱਲ ਹੈਗੀ। ਕੁੜੀ ਆਂਦੀ ਵੀ
ਪਰ ਨਹੀਂ ਨਹੀਂ ਹੁਣ ਇਹ ਹਾਂਜੀ ਹਾਂਜੀ
ਭਾਜੀ ਹੁਣ ਤੇ ਇਤਨਾ ਹੀ ਆ ਨਾ ਵੀ ਹੁਣ ਫਿਰ ਰਜਾਮੰਦੀ ਨਾਲ ਗੁਜ਼ਾਰਾ ਹੋਣਾ ਵਾ।
ਨਹੀਂ ਨਹੀਂ ਇੱਕ ਵਾਰ ਇੱਕ ਮਿੰਟ ਮੇਰੀ ਗੱਲ ਸੁਣੋ, ਤੁਹਾਡੀ ਗੱਲ ਠੀਕ ਹੈ, ਮੈਂ ਸਾਰੀ ਮੰਨਦਾ।
ਹੂੰ
ਬਾਈ ਜਾਨ ਜਦੋਂ ਇਹ ਦੋਵੇਂ ਜਣੇ ਇਕੱਠੇ ਹੁੰਦੇ ਤੇ ਕੁਝ ਆ ਕਿ ਇਹਦੇ ਦੋਵਾਂ ਜੀਆਂ ਦੇ ਬੱਚਾ ਨਹੀਂ ਹੁੰਦਾ, ਇੱਕ ਗੱਲ ਸੁਣੀ ਜਾ, ਭਾਵੇਂ ਸਭ ਕੁਝ ਕਰਦੇ ਆ, ਦੋ ਦੋ ਚਾਰ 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 ਬੱਚੇ ਨਹੀਂ ਹੁੰਦੇ ਜਾਂ ਉਹਨਾਂ ਦੇ ਕੀਟਾਣੂ ਨਹੀਂ ਹੁੰਦੇ, ਤੇ ਉਹ ਲੋਕੀ ਕੀ ਕਰਦੇ, ਉਹ ਤੇ ਮਰ ਜਾਂਦੇ ਬਾਹਰ।
ਹਾਂ, ਉਹ ਮਰ ਜਾਂਦੇ ਆ, ਉਹ ਨਹੀਂ ਰਹਿੰਦੇ।
ਇਹ ਹੈਂ ਉਹੀ ਗੁਜ਼ਾਰਾ ਕਰਦੇ ਆ।
ਆਹ ਵੀਹ ਵੀਹ ਸਾਲ ਹੋ ਗਏ ਬੱਚੇ ਨਹੀਂ ਹੋਣ ਡੇ ਲੋਕਾਂ ਦੇ ਘਰ।
ਤੇ ਪਹਿਲੀ ਪਹਿਲੀ ਗੱਲ ਹੈ ਵੀ ਗੱਲ ਕਰਦੇ ਮਗਰੋਂ ਫੋਨ ਕਰ ਦਿੰਦੀ ਤੁਹਾਨੂੰ ਪਹਿਲਾਂ। ਇਹ ਜਿਹਨੇ ਬੰਦੇ ਨੇ ਗੁਜ਼ਾਰਾ ਕਰਨਾ ਹੋਵੇ ਸਭ ਕੁਝ ਹੋ ਜਾਂਦਾ ਵਾ, ਥੋੜੀ ਛੋਟੀ ਥਾਲੀ ਵੀ ਹੋ ਜਾਂਦਾ, ਵੱਡੀ ਵੀ ਹੋ ਜਾਂਦਾ, ਜਿਹਨੇ ਨਹੀਂ ਨਾ ਰਹਿਣਾ ਉਹਨੇ ਕਹਿਣਾ ਜੀ।
ਭਾਜੀ ਸਾਨੂੰ ਵੀ ਨਹੀਂ ਫੋਨ ਕਰਦੀ, ਸਾਨੂੰ ਵੀ ਚਲੋ ਅਸੀਂ ਵੀ ਨਹੀਂ ਫੋਨ ਕਰਦੇ, ਅਸੀਂ ਵੀ ਨਹੀਂ ਕਰਦੇ। ਚਲੋ ਅਸੀਂ ਕਿਹੜੀ ਇਹਨੂੰ ਮਾੜੀ ਸਲਾਹ ਦਿੰਦੇ, ਅਸੀਂ ਤੇ ਇਹਨੂੰ ਆਨੇ ਕਰ ਗੁਜ਼ਾਰਾ ਕਰ ਆਪਣਾ।
ਨਹੀਂ, ਹਾਂਜੀ ਹਾਂਜੀ। ਹੁਣ ਫਿਰ ਨਹੀਂ ਤੇ ਮੈਂ ਨਹੀਂ
ਅਸੀਂ ਅਸੀਂ ਇਹਨੂੰ ਮਾੜੀ ਸਲਾਹ ਤੇ ਅਸੀਂ ਚਾਰ ਮਹੀਨੇ ਹੋ ਗਏ ਕੁੜੀ ਲਿਆਂਦੀ ਇੱਥੇ। ਤੁਸੀਂ ਗੱਲ ਕਰੋ ਜੇ ਲਿਆਂਦੀ ਤੇ ਮਿਲ ਕੇ ਚੱਲ ਗਏ ਆ।
ਨਹੀਂ ਮੈਂ ਤੁਹਾਨੂੰ ਕਿਹਾ ਨਹੀਂ ਨਹੀਂ ਆਪਾਂ ਕਦੇ ਕੋਈ ਗੱਲ ਕੀਤੀ। ਹਾਂਜੀ ਹਾਂਜੀ। ਹਾਂ, ਅਸੀਂ ਕੋਈ ਗੱਲ ਕੀਤੀ ਤੁਹਾਡੇ ਨਾਲ ਫਾਲਤੂ ਜਾਂ ਕੁਛ?
ਤੁਸੀਂ ਦੱਸੋ, ਮੈਂ ਇੱਕ ਵਾਰੀ ਵੀ ਕੁੜੀ ਲਿਆਂਦੀ, ਮੈਂ ਇਸੇ ਕਰਕੇ ਨਹੀਂ ਲਿਆਉਂਦੀ ਵੀ ਆਪਣਾ ਇਹਨਾਂ ਦਾ ਦੋਵਾਂ ਦਾ ਪਿਆਰ ਪਵੇ। ਜਦੋਂ ਭਾਜੀ ਹੁਣ ਕਮੀਆਂ ਹੀ ਵਿੱਚ ਕਹੀਏ ਤੇ ਪਿਆਰ ਕਿੱਥੇ ਪਊਗਾ?
ਹਾਂਜੀ ਹਾਂਜੀ।
ਪਿਆਰ ਤੇ ਦੋਵਾਂ ਜੀਆਂ ਦਾ ਹੁੰਦਾ ਵਾ ਵੀ ਬੰਦਾ ਚਲੋ ਜੇ ਤੂੰ ਕਮਜ਼ੋਰ।
ਨਹੀਂ ਤੇ ਦਵਾਈ। ਹਾਂਜੀ।